ਸਾਹਿਬਾ ਜੀ ਜੇ ਮੈਂ ਆਪਣੇ ਇਥੇ ਭਤੀਜੇ ਦੀ ਡੈੱਡ ਬੋਡੀ ਰਿਸੀਵ ਕਰਨ ਆਇਆ ਹਾਂ ਤੇ ਉਹ ਦੁਬਈ ਦੇ ਵਿੱਚ 15 ਦਿਨ ਪਹਿਲੇ ਉਹਦੀ ਡੈਥ ਹੋ ਚੁੱਕੀ ਸੀ ਹਾਰਟ ਅਟੈਕ ਦੇ ਨਾਲ ਤੇ ਮੈਂ ਡਾਕਟਰ ਐਸ.ਬੀ.ਓ. ਬਰਾਇ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਦੇ ਯਤਨ ਸਦਕਾ ਤੇ ਬੋਡੀ ਇਸ ਸਾਨੂੰ ਪ੍ਰਾਪਤ ਹੋ ਰਹੀ ਆ ਤੇ ਮੈਂ ਇਹਨਾਂ ਤੋਂ ਮੰਗ ਵੀ ਕਰਦਾ ਕਿ ਉਹ ਬਹੁਤ ਹੀ ਪਰਵਾਹ ਜਿਹੜਾ ਬਹੁਤ ਹੀ ਲੋੜਵੰਦ ਪਰਿਵਾਰ ਆ ਏਕੀ ਉਹਨਾਂ ਕੋ ਕਮਰਾ ਵਾ ਤੇ ਬੱਚਾ ਉਹਦਾ ਸੀ ਜਿਹੜਾ ਮਤਲਬ ਹੀ ਇਸ ਦੁਨੀਆ ਤੋਂ ਜਾ ਸਕਦਾ ਜਾ ਚੁੱਕਾ ਵਾ ਤੇ ਮੈਂ ਇਹਨਾਂ ਨੂੰ ਡਾਕਟਰ ਐਸ ਵੀ ਅਗਵਾਈ ਦੀ ਸੰਸਥਾ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹਨਾਂ ਦੀ ਵਾਦੂ ਵਾਦ ਮਦਦ ਕੀਤੀ ਜਾਵੇ ਮਾਲੀਸ਼ਾ ਤਾਂ ਮਾਲੀਸ਼ਾ ਤਾਂ ਕੀਤੀ ਜਾਵੇ ਉਹਨਾਂ ਦੀ ਮਦਦ ਕੀਤੀ ਜਾਵੇ ਮੇਰਾ ਨਾਮ ਸੁਖਦੀਪ ਸਿੱਧੂ ਆ ਮੈਂ ਸਰਬੱਤ ਦਾ ਭਲਾ ٹرسٹ ਦੇ ਮਾਝਾ ਜੋਨ ਦਾ ਐਡਵਾਈਸਰ ਹਾਂ ਅੱਜ ਅਸੀਂ ਇੱਥੇ ਆਏ ਆ ਅੰਮ੍ਰਿਤਸਰ ਟੀਮ ਸਾਡੀ ਸਾਰੀ ਜਿਹੜੀ ਆ ਮੱਝਾ ਜ਼ੋਨ ਦੀ ਟੀਮ ਆ ਸਾਰੀ ਇੱਥੇ ਆਈ ਆ ਮਜੀਠਾ ਨੇੜਲੇ ਸ਼ਾਮਨਗਰ ਪਿੰਡ ਦਾ ਨੌਜਵਾਨ ਸੀ 22 ਸਾਲ ਦਾ ਨੌਜਵਾਨ ਪਲਵਿੰਦਰ ਸਿੰਘ ਸਨ ਆ ਰਜਿੰਦਰ ਸਿੰਘ ਐਸੀ ਭਾਈਚਾਰੇ ਤੁਸੀਂ ਬੜੇ ਗਰੀਬ ਭਾਈਚਾਰੇ ਦੇ ਵਿੱਚੋਂ ਸੀਗਾ ਗਰੀਬ ਪਰਿਵਾਰ ਚੋਂ ਸੀ ਇਹ ਰੋਟੀ ਰੋਜ਼ੀ ਦੀ ਕਮਾਈ ਲਈ ਦੁਬਈ ਗਿਆ ਸੀਗਾ ਐਤਕੀ ਪਹਿਲੀ ਵਾਰ ਹੀ ਗਿਆ ਸੀਗਾ ਤੇ ਲਗਭਗ 15 ਦਿਨ ਪਹਿਲਾਂ ਇਹਦੀ ਉੱਥੇ ਮੌਤ ਹੋ ਜਾਂਦੀ ਆ ਕਿ ਪਰਿਵਾਰ ਇੰਨਾ ਸਮਰਥਨ ਨਹੀਂ ਸੀਗਾ ਕਿ ਸਾਰਾ ਕਰਕੇ ਭਜਨਟ ਕਰਕੇ ਤੇ ਉਹਦੀ ਜਿਹੜੀ ਬਰਕਤ ਦੇ ਆ ਤੇ ਵਾਪਸ ਲਿਆ ਸਕੇ ਤੇ ਉਹਦੇ ਜਿਹੜੇ ਜੋ ਵੀ ਕਾਰਵਿਹਾਰ ਆ ਅੰਤਮ ਜਿਹੜਾ ਇਹਦਾ ਸੰਸਕਾਰ ਸੰਬੰਧੀ ਦਰਸ਼ਕਣ ਸੋ ਪਰਿਵਾਰ ਨੇ ਡਾਕਟਰ ਐਸ.ਕੇ. ਸਿੰਘ ਉਭਰਾਏ ਨਾਲ ਜਿਹੜਾ ਸੰਪਰਕ ਸਾਧਿਆ ਤੇ ਉਥੇ ਜਿਹੜੀ ਕੰਪਨੀ 'ਚ ਕੰਮ ਕਰਦਾ ਸੀ ਉਸ ਕੰਪਨੀ ਨੇ ਸਾਰਾ ਖਰਚਾ ਕਰਕੇ ਤੇ ਸਾਰੇ ਦਸਤਾਵੇਜ਼ ਜਿਹੜੇ ਆ ਉਹ ਡਾਕਟਰ ਐਸ.ਕੇ. ਸਿੰਘ ਉਭਰਾਏ ਹੋਰਾਂ ਦੀ ਗਵਾਹੀ ਇੱਥੇ ਸਰਬੱਤ ਦਾ ਭਲਾ ٹرسٹ ਦੀ ਤੇ ਇਨੀ ਉਥੋਂ ਤਿਆਰ ਕਰਕੇ ਤੇ ਅੱਜ ਗੁਰਰਾਮਦਾਸ ਅੱਡੇ 에어ਪੋਰਟਸ ਕਰਾਸਾ ਸੀ ਵੇਜ ਦੀਆਂ ਰੈੱਡ ਕਾਰਡੀਆਂ ਭੇਜੀ ਆ ਇਹ ਲਗਭਗ 370ਵੀਂ ਮਰਤਕ ਦੀ ਹੈ ਜਿਹੜੀ ਹੁਣ ਤੱਕ ਇੱਥੇ ਪੰਜਾਬ ਦੇ ਵਿੱਚ ਤੇ ਵੱਖ-ਵੱਖ ਜਿਹੜੇ ਸੂਬਿਆਂ ਦੇ ਹੋਰਨਾਂ ਸੂਬਿਆਂ ਦੇ ਜਾਂ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਜਿਹੜੇ ਲੋਕ ਐ ਇੱਥੇ ਪਹੁੰਚ ਚੁੱਕੇ ਨੇ ਜਿਨ੍ਹਾਂ ਦੀ ਮਰਤਕ ਦੀਆਂ ਆ ਚੁੱਕੀਆਂ ਨੇ ਆਪਣੇ ਉਹਨਾਂ ਪਰਿਵਾਰਾਂ ਨੂੰ ਆਪਣੇ ਪਿਆਰਿਆਂ ਦੇ ਅੰਤਮ ਦਰਸ਼ਨਾਂ ਦੇ ਨਸੀਬ ਪ੍ਰਾਪਤ ਹੋਏ ਨੇ ਸੋ 370 ਦੇ ਕਰੀਬ ਜਿਹੜੀਆਂ ਹੁਣ ਤੱਕ ਆ ਚੁੱਕੀਆਂ ਨੇ ਇੱਕ ਹਿਸ਼ਾਰਪੁਰ ਤੋਂ ਪਤਾ ਲੱਗਾ ਸੀ ਕਿ ਜਿਹੜੀਆਂ ਦੋ ਨੌਜਵਾਨਾਂ ਦੀ ਮੌਤ ਹੋਈ ਹੈ ਉਹਨਾਂ ਦੇ ਇੱਕ ਦਾ ਪਰਿਵਾਰ ਦੇ ਸਹਿਯੋਗ ਦੇ ਨਾਲ ਪਰਿਵਾਰ ਦੀ ਮਰਜ਼ੀ ਦੇ ਨਾਲ ਉਹਨਾਂ ਦੀ ਪ੍ਰਵਾਨਗੀ ਦੇ ਨਾਲ ਉਸੇ ਸੰਸਕਾਰ ਕਰਤਾ ਗਿਆ ਦੂਜੀ ਦੀ ਜਿਹੜੀ ਆ ਉਹ ਡੈੱਡ ਬੋਡੀ ਇੱਥੇ ਜਲਦੀ ਉਹ ਵੀ ਆ ਰਹੀ ਆ ਕੁਝ ਦਿਨਾਂ ਤੱਕ ਪੰਚਾਇਤ ਵੱਲੋਂ ਲਿਖ ਕੇ ਭੇਜਿਆ ਗਿਆ ਸੀ ਕਿ ਉਹਨਾਂ ਦਾ ਸੰਸਕਾਰ ਉੱਥੇ ਕਰਤਾ ਜਾਵੇ ਇਸ ਤੋਂ ਇਲਾਵਾ ਇੱਕ ਮਲੇਰਪੁਰ ਥਲੇ ਤੋਂ ਇੱਕ ਕਪੂਰ ਥਲੇ ਤੋਂ ਤੇ ਇੱਕ ਇਸ ਤਰ੍ਹਾਂ ਹੀ ਵੱਖ-ਵੱਖ ਥਾਵਾਂ ਤੋਂ ਤਿੰਨ-ਚਾਰ ਅੰਬਾਲਾ ਤੋਂ ਮਿਲਤਕ ਦੇਆਂ ਜੜੀਆਂ ਉੱਥੇ ਜੇ ਪਈਆਂ ਨੇ ਜੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਡਾਕਟਰ ਐਸਪੀ ਸਿੰਘ ਉਰਾਏ ਹੋਰਾਂ ਦੀ ਅਗਵਾਈ ਹਟ ਜਿਹੜੇ ਸਾਰੇ ਉਹਨਾਂ ਦੇ ਕਾਰਵਿਆਰ ਕਰਕੇ ਦਸਤਾਵੇਜ਼ ਜੀ ਕੰਮ ਕਰਕੇ ਪੂਰੇ ਉਹ ਇੱਥੇ ਪੇਡੀਆਂ ਚੱਲ ਗਈਆਂ। ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲੀਏ ਫੋਲੋ ਕਰੇਨ ਦਿਨਿਕ ਸਵੇਰਾ ਟੀਵੀ YouTube Facebook Instagram X اور WhatsApp چینل پر